ਆਹ ਵਛੇਰਾ ਵੀ ਮਿੱਤਰੋ ਸਮੁੰਦਰ ਦਾ ਹੀ ਆ। ਲਾਲ ਬਾਈ ਪਿੰਡ ਵਾਲੇ ਜਸਕਰਨ ਮਾਨ ਦੇ ਕੋਲੇ ਆ ਇਹ, ਸਮਾਜੀ ਸਟੱਡ ਫਾਰਮ ਦੇ ਉੱਤੇ। ਸਟੱਡ ਸਰਵਿਸ ਇਹਦੀ ਓਪਨ ਕੀਤੀ ਆ ਬਾਈ ਨੇ ਹੁਣ। 21,000 ਰੁਪਈਆ ਮੀਟਿੰਗ ਫੀਸ ਰੱਖੀ ਆ। ਕੱਦ ਇਹਦਾ 65 ਇੰਚ ਆ ਤੇ ਉਮਰ ਹਾਲੇ 31 ਮਹੀਨੇ ਹੋਈ ਆ। ਪਿਓ ਤਾਂ ਜਿਵੇਂ ਇਹਦਾ ਸਮੁੰਦਰ ਆ ਗਿਆ, ਮਾਂ ਵੀ ਇਹਦੀ ਬੜੀ ਚੰਗੀ ਘੋੜੀ ਆ, nukri ਬਾਈ ਹੋਣਾਂ ਦੇ ਫਾਰਮ ਦੇ ਉੱਤੇ ਹੀ ਆ। ਘੋੜੀ ਵੀ ਤੁਹਾਨੂੰ ਦਿਖਾਵਾਂਗੇ ਤੇ ਉਹ ਡੋਡਾਂ ਵਾਲੇ ਰਾਜੂ ਦੀ ਧੀ ਆ। ਤਕਰੀਬਨ 13-14 ਸਾਲਾਂ ਦੀ ਘੋੜੀ ਆ, ਹੋਮ ਬਰੀਡ ਆ ਉਹ ਵੀ, ਕਿਉਂਕਿ ਇਸ ਵਛੇਰੇ ਦੀ ਜਿਹੜੀ ਨਾਨੀ ਆ ਉਹ ਵੀ ਬਾਈ ਵਰਗਿਆਂ ਦੇ ਕੋਲ ਹੀ ਸੀ। ਤਕਰੀਬਨ 20-25 ਸਾਲਾਂ ਦਾ ਬਰੀਡਿੰਗ ਦਾ ਤਜਰਬਾ ਗਾ ਬਾਈ ਜਸਕਰਨ ਵਰਗਿਆਂ ਨੂੰ। ਪੁਰਾਣਾ ਕੰਮ ਆ, ਬਰੀਡਿੰਗ ਦੇ ਉੱਤੇ ਕੰਮ ਕਰਦੇ ਆ। ਉਸ ਘੋੜੀ ਨੇ, ਇਹਦੀ ਮਾਂ ਨੇ ਜਿੰਨੇ ਬੱਚੇ ਦਿੱਤੇ ਆ ਤਕਰੀਬਨ ਸਾਹਣ ਹੀ ਬਣੇ ਆ। ਤਿੰਨ ਚਾਰ ਤਾਂ ਤਿਆਰ ਕਰਕੇ ਬਾਈ ਵਰਗਿਆਂ ਨੇ ਪਹਿਲਾਂ ਸੇਲ ਕਰਤੇ ਤੇ ਹੁਣ ਇਹਦੀ ਮਹਾਸਾਗਰ ਦੀ ਸਟੱਡ ਸਰਵਿਸ ਓਪਨ ਕੀਤੀ ਆ। ਨਾਂ ਇਹਦਾ ਮਹਾਸਾਗਰ ਰੱਖਿਆ। ਕੱਦ ਕਾਠ ਵੀ ਬੜਾ ਚੰਗਾ ਇਹਦਾ ਤੇ ਅੰਗਾਂ ਪੈਰਾਂ ਦਾ ਵੀ ਬੜਾ ਖੁੱਲ੍ਹਾ ਤੇ ਮਜ਼ਬੂਤ ਆ। ਡੇਢ ਕੁ ਮਹੀਨੇ ਤੱਕ ਇਹਦਾ ਰਿਜ਼ਲਟ ਵੀ ਆ ਜਾਣਾ, ਉਹ ਵੀ ਤੁਹਾਨੂੰ ਫਿਰ ਆਪਾਂ ਬਾਅਦ ਚ ਦਿਖਾਵਾਂਗੇ ਜਦੋਂ ਬੱਚਾ ਇਹਦਾ ਆ ਗਿਆ। ਘੋੜੀਆਂ ਸੂਣ ਵਾਲੀਆਂ ਨੇ ਤੇ ਕਾਫੀ ਘੋੜੀਆਂ ਇਹ ਤੋਂ ਮੇਟ ਵੀ ਹੋ ਗਈਆਂ। ਸੋ ਬੜੀ ਜਾਇਜ਼ ਫੀਸ ਰੱਖੀ ਆ। ਇੱਕ ਤਾਂ ਇਹਦੇ ਬਾਰੇ ਆਪਾਂ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ ਤੇ ਇੱਕ ਆ nukri ਘੋੜੀ ਬਾਈ ਵਰਗਿਆਂ ਨੇ ਸੇਲ ਕਰਨੀ ਆ। ਸੂਰੇ ਵਾਲਾ ਲਾਈਨ ਦੀ ਆ ਦੋਸਤੋ, ਇਹ ਸਪੌਟਲੈਸ ਆ, ਦੋਨੇ ਅੱਖਾਂ ਤੋਂ ਬਿੱਲੀ ਆ, ਹੁਣ ਸੂਈ ਵੀ ਆ। ਮਗਰ ਇਹਦੇ ਪਦਮ ਦਾ ਵਛੇਰਾ ਗਾ। ਵਛੇਰੇ ਕੰਨੀ ਤੁਸੀਂ ਨਿਗਾਹ ਮਾਰੋ, ਕੱਦ ਕਾਠ ਬਹੁਤ ਕਰੂਗਾ ਤੇ ਲੈਂਥ ਲੁੰਥ ਚੈੱਕ ਕਰੋ। ਅੰਗਾਂ ਪੈਰਾਂ ਦਾ ਇਹ ਵੀ ਮਜ਼ਬੂਤ ਆ, ਕੰਨ ਕੁੰਨ ਸ਼ਕੀਨ ਕੁੰਡੀ ਵਾਲਾ ਗਾ, ਮੂੰਹ ਮਹਾਂਦਰੇ ਦਾ ਸੋਹਣਾ ਪਤਲਾ ਸ਼ਕੀਨ ਆ। ਸੋ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਘੋੜੀ ਦੁਬਾਰੇ ਇਹ ਜਿਹੜਾ ਬਾਈ ਮਿੰਟੂ ਦੇ ਕੋਲੇ ਬਾਹੂਬਲੀ ਵਛੇਰਾ ਤਿਆਰ ਹੋਇਆਗਾ, ਸਮੁੰਦਰ ਦਾ ਬੱਚਾ, ਦੁਬਾਰੇ ਉਹ ਤੋਂ ਮੇਟ ਕਰਾਈ ਵੀ ਆ। ਸੋ ਇੱਕ ਆਹ ਇਹਨਾਂ ਨੇ ਕਾਲੇ ਕਾਂਟੇ ਦੀ ਵਛੇਰੀ ਵੇਚਣੀ ਆ। ਆਹ ਵਛੇਰੀ ਆ, ਤਿੰਨ ਪੈਰ ਚਿੱਟੇ, ਮੱਥੇ ਤੇ ਪਟਾ ਗਾ ਤੇ ਇਹ ਹੁਣ ਮੇਟ ਕਰਾਈ ਵੀ ਆ ਬਾਦਲਾਂ ਵਾਲੇ ਰਾਜਹੰਸ ਤੋਂ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ DNA ਤੱਕ ਦੀ ਬਾਈ ਵਰਗਿਆਂ ਦੀ ਜ਼ਿੰਮੇਵਾਰੀ ਆ। ਜੇ ਕਿਸੇ ਨੇ DNA ਕਰਾਉਣਾ ਤਾਂ ਬੱਚੀ ਦਾ DNA ਵੀ ਕਰਵਾ ਸਕਦੇ ਹੋ, ਕਾਲੇ ਕਾਂਟੇ ਦੀ ਕਨਫਰਮ ਆ ਇਹ। ਸੋ ਦੋ ਜਾਨਵਰ ਤੁਹਾਨੂੰ ਇੱਕ ਆਹ ਦਿਖਾਉਣੇ ਆ ਆਪਾਂ, ਦੋ ਚੰਬੀਆਂ ਵਛੇਰੀਆਂ ਦਿਖਾਉਣੀਆਂ ਨੇ। ਇਹ ਸੇਲ ਸੂਲ ਨਹੀਂ ਕਰਨੀਆਂ, ਸਿਰਫ ਦਿਖਾਉਣਾ ਵੀ ਤੁਹਾਨੂੰ ਬਾਈ ਵਰਗਿਆਂ ਦਾ ਜਿਹੜਾ 20-25 ਸਾਲਾਂ ਦਾ ਤਜਰਬਾ, ਉਹਦੇ ਵਿੱਚ ਉਹਨਾਂ ਨੇ ਕੀ ਤਿਆਰ ਕਰਕੇ ਦਿਖਾਇਆ। ਇਹ ਬੱਚੀਆਂ ਵੀ ਹੋਮ ਬਰੀਡ ਆ। ਆਹ ਵਛੇਰੀ ਆ ਜਿਹੜੀ, ਇਹ ਬੇਤਾਬ ਘੋੜੇ ਦੀ ਧੀ ਆ, 65-66 ਇੰਚ ਇਹ ਕੱਦ ਕਰ ਗਈ। ਤੇ ਬਾਕੀ ਤੁਸੀਂ ਬਰੀਕੀਆਂ ਬਰੂਕੀਆਂ ਚੈੱਕ ਕਰੋ, ਲੈਂਥ ਚੈੱਕ ਕਰੋ, ਬਾਡੀ ਬਣਤਰ ਚੈੱਕ ਕਰੋ, ਮਜ਼ਬੂਤੀ, ਮੈਂ ਕਹਿਣਾ ਕੋਈ ਅੰਤ ਹੀ ਨਹੀਂ ਬੱਚੀ ਦਾ। ਦੂਜੀ ਜਿਹੜੀ ਆਹ ਵਛੇਰੀ ਆ ਮਿੱਤਰੋ, ਇਹ ਮਿੱਡੇ ਵਾਲੇ ਦਿਲਬਾਗ ਦੀ ਆ, ਮਾਂ ਵਾਲੇ ਪਾਸਿਓਂ ਉਸੇ ਵਛੇਰੀ ਦੀ ਭੈਣ ਆ। ਸੋ ਗੱਲਬਾਤ ਇਹਨਾਂ ਬਾਰੇ ਵੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਜਿੰਨੇ ਵੀ ਘੋੜਾ ਪਾਲਕ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਦਾ ਸਵਾਗਤ ਕਰਦਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋਸਤੋ ਇੱਕ ਤਾਂ ਨੁਕਰਾ ਘੋੜਾ ਦਿਖਾਉਣ ਲੱਗੇ ਆ, ਸਮੁੰਦਰ ਘੋੜੇ ਦਾ ਬੱਚਾ, ਤੇ ਬਾਕੀ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਇਸ ਫਾਰਮ ਦੇ ਉੱਤੇ ਦੋ ਚਾਰ ਘੋੜੀਆਂ ਪੁਰਾਣੀਆਂ ਬਰੀਡਿੰਗ ਵਾਲੀਆਂ ਬਾਈ ਦੇ ਕੋਲੇ ਅੱਗੇ ਤਿਆਰ ਹੋਈਆਂ ਨੇ ਪੁਰਾਣੀਆਂ ਘੋੜੀਆਂ ਦੇ ਵਿੱਚੋਂ, ਕਿਉਂਕਿ ਬਰੀਡਿੰਗ ਦੇ ਉੱਤੇ ਬਾਈ ਵਰਗੇ ਕੰਮ ਕਰਦੇ ਆ, ਉਹ ਘੋੜੀਆਂ ਦਿਖਾਵਾਂਗੇ। ਤੇ ਦੋ ਜਾਨਵਰ ਆ ਜਿਹੜੇ ਆਪਾਂ ਤੁਹਾਨੂੰ ਸੇਲ ਵਾਲੀਆਂ ਘੋੜੀਆਂ ਦਿਖਾਉਣੀਆਂ ਨੇ, ਇੱਕ ਨੁਕਰੀ ਤੇ ਇੱਕ ਮਾਰਵਾੜੀ। ਅੱਜ ਆਪਾਂ ਲਾਲ ਬਾਈ ਪਿੰਡ ਬੈਠੇ ਆਂਗੇ, ਗਿੱਦੜਬਾਹੇ ਤੋਂ ਅੱਗੇ ਪਿੰਡ ਪੈ ਜਾਂਦਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ, ਲੰਬੀ ਪਿੰਡ ਦੇ ਨੇੜੇ ਰਹਿ ਜਾਂਦਾ, ਗਿੱਦੜਬਾਹੇ ਤੋਂ ਤਕਰੀਬਨ 7-8 ਕਿਲੋਮੀਟਰ ਦੂਰ ਆ ਗਿੱਦੜਬਾਹੇ ਤੋਂ। ਸੋ ਅੱਜ ਆਪਾਂ ਸਮਾਜੀ ਸਟੱਡ ਫਾਰਮ ਦੇ ਉੱਤੇ ਮਾਨ ਭਰਾਵਾਂ ਦੇ ਨਾਲ ਬੈਠੇ ਆ। ਆਪਣੇ ਨਾਲ ਵੀਡੀਓ ਦੇ ਵਿੱਚ ਗੱਲਬਾਤ ਦਰਮਿਆਨ ਹੋਣਗੇ ਬਾਈ ਜਸਕਰਨ, ਬਾਈ ਗੁਰਜੋਤ, ਬਾਈ ਗੁਰਿੰਦਰ, ਬਾਈ ਕੀਮਤ ਤੇ ਬਾਈ ਜਸਕਰਨ ਦਾ ਬੇਟਾ ਖੁਸ਼ਜੋਤ।
ਹਾਂਜੀ,
ਸੋ ਆਪਾਂ ਸਾਰੀ ਗੱਲਬਾਤ ਬਾਈ ਜਸਕਰਨ ਤੋਂ ਪੁੱਛਾਂਗੇ ਵੀ ਇਸ ਜਿਹੜਾ ਬੱਚਾ ਇਹ ਤਿਆਰ ਹੋਇਆ ਬਾਈ ਦੇ ਫਾਰਮ ਦੇ ਉੱਤੇ, ਕਿਉਂਕਿ ਘਰੇ ਹੀ ਇਹ ਬੱਚਾ ਬਰੀਡ ਹੋਇਆ, ਇਹਦੀ ਜਿਹੜੀ ਮਾਂ ਗੀ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਨੁਕਰੀ ਘੋੜੀ ਆ ਡੋਡਾਂ ਵਾਲੇ ਰਾਜੂ ਦੀ ਧੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਹੁਤ ਪੁਰਾਣੀ ਘੋੜੀ ਆ, ਜਮਾਂ ਪਹਿਲੇ ਦਿਨ ਤੋਂ ਇਹਨਾਂ ਦੇ ਘਰੇ ਹੀ ਉਸ ਘੋੜੀ ਨੇ ਬੱਚੇ ਦਿੱਤੇ ਆ। ਤਕਰੀਬਨ 13-14 ਸਾਲ ਉਸ ਘੋੜੀ ਦੀ ਉਮਰ ਹੋ ਗਈ ਤੇ ਜਦੋਂ ਤੁਸੀਂ ਘੋੜੀ ਵੀ ਦੇਖੋਗੇ ਤਾਂ ਬਹੁਤ ਫਿੱਟ ਪਈ ਆ, ਤੁਹਾਨੂੰ ਐ ਲੱਗਣਾ ਵੀ ਕੋਈ ਦੋ ਦੰਦ ਵਛੇਰੀ ਹੁੰਦੀ ਆ ਜਿਵੇਂ। ਸੋ ਆਪਾਂ ਸਾਰੀ ਗੱਲਬਾਤ ਬਾਈ ਜਸਕਰਨ ਦੇ ਨਾਲ ਵਛੇਰੇ ਬਾਰੇ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜਸਕਰਨ ਕਿਵੇਂ ਹੋ ਜੀ?
ਬਹੁਤ ਵਧੀਆ ਜੀ, ਠੀਕ ਠਾਕ। ਆਪਣੇ ਸੁਣਾਓ ਜੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੇ ਜਸਕਰਨ, ਵੈਸੇ ਤਾਂ ਜਿਵੇਂ ਦੇਖ ਲਓ ਅੱਜ ਤੁਹਾਡੇ ਪਿੰਡ ਆ ਕੇ ਦੇਖਿਆ ਬਾਈ, ਵਾਢੀ ਦਾ ਸੀਜ਼ਨ ਵੀ ਸਟਾਰਟ ਜਾ ਹੋ ਗਿਆ।
ਹਾਂਜੀ ਹਾਂਜੀ, ਪੂਰਾ।
ਤੁਹਾਡੇ ਪਿੰਡ ਦਾ ਅੱਜ 5-7 ਕਪੈਨਾਂ ਚੱਲੀ ਜਾਂਦੀਆਂ ਸੀਗੀਆਂ, ਤਾਂ ਕਰਕੇ ਤੁਸੀਂ ਵੀ ਅੱਜ ਕਣਕ ਵੱਢ ਰਹੇ ਸੀ ਹਨਾ, ਤੇ ਮੌਕੇ ਤੇ ਹੀ ਆਪਣਾ ਸਬੱਬ ਜਿਹਾ ਬਣ ਗਿਆ।
ਹਾਂਜੀ ਹਾਂਜੀ, ਪੂਰਾ ਜ਼ੋਰ ਆ ਜੀ, ਸ਼ੁਰੂ ਹੋ ਗਿਆ ਜ਼ੋਰ। ਹਾਂਜੀ
ਸੋ ਐਡਰੈਸ ਤਾਂ ਮੈਂ ਭਰਾਵਾਂ ਨੂੰ ਦੱਸਤਾ ਵੀ ਆ ਜਿਹੜਾ ਆਪਣਾ ਸਮਾਜੀ ਸਟੱਡ ਫਾਰਮ ਦੇ ਨਾਂ ਤੇ ਆ ਫਾਰਮ ਬਾਈ।
ਹਾਂਜੀ ਹਾਂਜੀ
ਤੇ ਗੱਲਬਾਤ ਆਪਾਂ ਸ਼ੁਰੂ ਕਰੀਏ, ਪਹਿਲਾਂ ਤਾਂ ਆਪਣੇ ਵਛੇਰੇ ਦੀ ਮਾਂ ਤੋਂ ਹੀ ਆਪਾਂ ਦੱਸੀਏ, ਕਿਉਂਕਿ ਪੁਰਾਣਾ ਮੁੱਢ ਜਿਹੜਾ ਵੱਜਾ।
ਹਾਂਜੀ। ਜਿਹੜੀ ਆਪਣੀ ਬਸ਼ੇਰੇ ਦੀ ਮਾਂ ਹੈ ਜੀ, ਉਹ ਰਾਜੂ ਡੋਡ ਵਾਲੇ ਘੋੜੇ ਦੀ ਧੀ ਹੈ।
ਹਾਂਜੀ ਬਾਈ।
ਕਿ ਉਹ ਆਪਣੀ ਘਰ ਦੀ ਬਰੀਡ ਹੈ ਉਹ ਰਾਜੂ ਡੋਡ ਵਾਲੇ ਦੀ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹਨੇ ਕਾਫੀ ਬੱਚੇ ਦਿੱਤੇ, ਬਤਾਬ ਤੋਂ ਵੀ ਬੱਚੇ ਦਿੱਤੇ ਤੇ ਆਪਣਾ ਘਰ ਦੇ ਘੋੜੇ ਤੋਂ ਵੀ ਦਿੱਤੇ, ਮਿੱਡੇ ਵਾਲੇ ਘੋੜੇ ਤੋਂ ਵੀ ਦਿੱਤੇ।
ਹੂੰ ਹਾਂਜੀ ਬਾਈ।
ਤੇ ਹੁਣ ਇਹ ਜਿਹੜਾ ਆਪਣੇ ਕੋਲੇ ਸਮੁੰਦਰ ਦਾ ਬੱਚਾ ਜਿਹੜਾ ਓਪਨ ਫੋਰ ਸਟੱਡ ਕਰ ਦਿੱਤਾ ਆਪਾਂ।
ਨਹੀਂ ਮੰਨ ਲਓ ਜਿਵੇਂ ਬੱਚੇ ਦਿੱਤੇ ਬਾਈ, ਉਮਰ ਮੇਰਾ ਖਿਆਲ ਆ ਤੁਸੀਂ ਦੱਸਦੇ 13 13.5 ਸਾਲ ਹੋ ਗਏ ਇਹਦੀ।
ਹਾਂਜੀ, ਉਮਰ 13.5 ਸਾਲ ਉਮਰ ਹੋ ਗਈ ਜੀ ਨੈਟ।
13.5 ਸਾਲਾਂ ਤੋਂ ਘੋੜੀ ਬਾਈ ਤੁਹਾਡੇ ਘਰੇ ਆ ਇਹ।
ਹਾਂਜੀ ਹਾਂਜੀ।
ਇਹਦੀ ਮਾਂ ਵੀ ਦੇਖੋ ਉਦੋਂ ਪਹਿਲਾਂ ਤੁਹਾਡੇ ਘਰੇ।
ਇਹਦੀ ਮਾਂ ਵੀ, ਇਹਦੀ ਨਾਨੀ ਵੀ ਆਪਣੇ ਕੋਲੇ ਸੀ।
ਫਿਰ ਇੱਥੋਂ ਹੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਤੁਸੀਂ ਇਸ ਫੀਲਡ ਦੇ ਵਿੱਚ ਕਿੰਨੇ ਪੁਰਾਣੇ ਹੋ।
ਇਹਦੀ ਨਾਨੀ ਤੋਂ ਕੰਮ ਸ਼ੁਰੂ ਕਰਿਆ ਆਪਾਂ। ਹਾਂਜੀ
ਵੀ ਤਕਰੀਬਨ ਫਿਰ ਇਹ ਕਹਿ ਸਕਦੇ ਹਾਂ ਵੀ ਜਿਹੜਾ ਪੁਰਾਣਾ ਜਿਹੜਾ ਸਫ਼ਰ ਆ, ਇਸ ਘੋੜੀ ਦੇ ਹਿਸਾਬ ਨਾਲ ਹੀ ਦੇਖੀਏ ਤਾਂ ਨਾ ਬਾਹਲਾ 20-22 ਸਾਲਾਂ ਦਾ ਤਾਂ ਹੈਗਾ ਹੀ ਆ ਬਾਈ।
ਹਾਂਜੀ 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 ਹਾਂਜੀ, 21 ਸਾਲ ਹੋ ਗਏ ਜੀ ਪੂਰੇ ਆਪਾਂ ਨੂੰ ਘੋੜੀਆਂ ਦਾ ਕੰਮ ਕਰਨ ਲੱਗਿਆ ਨੂੰ।
ਠੀਕ ਆ ਬਾਈ।
ਹਾਂਜੀ
ਤੇ ਇਹਦੇ 'ਚ ਤਾਂ ਫਿਰ ਕੋਈ ਸ਼ੱਕ ਹੀ ਨਹੀਂ ਬਾਈ, ਜਿਵੇਂ ਗਾਂਹ ਦੀ ਗਾਂਹ ਤੁਹਾਡੀ ਹੋਮ ਬਰੀਡ ਹੀ ਆ ਸਾਰੇ ਜਿਹੜੇ ਅੱਗੇ ਬੱਚੇ ਤਿਆਰ ਹੋਏ ਆ।
ਹਾਂਜੀ ਹਾਂਜੀ, ਹੋਮ ਬਰੀਡ ਹੈ ਜੀ ਆਪਾਂ।
ਇਸ ਘੋੜੀ ਤੋਂ ਪਹਿਲਾਂ ਵੀ ਬੱਚੇ ਤੁਸੀਂ 2-3 ਸਟੈਲੀਅਨ ਤਿਆਰ ਕਰਕੇ ਵੇਚੇ ਆ ਬਾਈ?
ਹਾਂਜੀ, ਸੇਲ ਕਰਤੇ। ਬਤਾਬ ਦਾ ਬੱਚਾ ਗੁਜਰਾਤ ਗਿਆ।
ਹੂੰ
ਇੱਕ ਹੀਰਾ ਘੋੜਾ ਸੀ ਆਪਣੇ ਕੋਲ, ਇਸੇ ਦਾ ਹੀ ਬੱਚਾ ਸੀ ਉਹ ਵੀ, ਉਹ ਸਵਾਈ ਮਾਧੋਪੁਰ ਗਿਆ ਜੀ।
ਹੂੰ ਠੀਕ ਆ ਬਾਈ।
ਹਾਂਜੀ, ਹੁਣ ਇਹ ਸਮੁੰਦਰ ਦਾ ਬੱਚਾ ਹੈ ਅਤੇ ਉਮਰ ਇਹਦੀ 31 ਮਹੀਨੇ ਹੈ ਅਤੇ ਓਪਨ ਫੋਰ ਸਟੱਡ ਇਹ ਆਪਾਂ ਕਰ ਦਿੱਤਾ।
ਹਾਂ। ਹੂੰ ਹੂੰ
6 ਘੋੜੀਆਂ ਇਹਦੇ ਨਾਲ ਮੇਟ ਹੋ ਗਈਆਂ, ਗੱਭਣ ਚੈੱਕ ਹੋ ਗਈਆਂ।
ਅੱਛਾ। ਹੂੰ
ਪਹਿਲਾਂ ਇੱਕ ਘੋੜੀ 'ਤੇ ਪਹਿਲਾਂ ਛੱਡ ਦਿੱਤਾ ਸੀਗਾ ਉਹ ਬਈ ਇਹਨਾਂ ਨਾਲੇ ਘੋੜੇ ਦਾ ਰਿਜ਼ਲਟ ਆ ਜਾਂਦਾ, ਉਹਦਾ ਮੈਨੂੰ ਲੱਗਦਾ 20 ਕੁ ਦਿਨ ਤੱਕ ਬੱਚਾ ਆ ਜਾਊਗਾ।
ਹੂੰ ਠੀਕ ਆ ਬਾਈ।
ਹਾਂਜੀ ਹਾਂਜੀ,
ਇੱਕ ਘੋੜੀ ਪਹਿਲਾਂ ਮੇਟ ਕਰਾਤੀ ਸੀ। ਤੇ ਬਾਕੀ ਹਾਈਟ ਕਿੰਨੀ ਕਰ ਗਿਆ ਇਹ ਹੁਣ?
ਹਾਈਟ ਇਹ 65 ਇੰਚ ਕੱਦ ਕਰ ਗਿਆ ਜੀ 31 ਮਹੀਨੇ ਉਮਰ ਦੇ ਵਿੱਚ।
ਹੂੰ 31 ਮਹੀਨੇ ਉਮਰ ਆ ਬਾਈ।
ਹਾਂਜੀ
ਠੀਕ ਹੈ ਜੀ। ਤੇ ਜਿਵੇਂ ਪਹਿਲਾਂ ਜਿਹੜੇ ਬੱਚੇ ਬਾਈ ਤੁਸੀਂ ਦੋ ਸੇਲ ਕੀਤੇ ਆ ਇਸ ਘੋੜੀ ਦੇ, ਇਸ ਬਸ਼ੇਰੇ ਦੇ ਜਿਹੜੇ ਭਰਾ ਸੀ ਮਾਂ ਵਾਲੇ ਪਾਸਿਓਂ, ਤੇ ਉਹਨਾਂ ਨਾਲੋਂ ਬਾਈ ਕੀ ਫਰਕ ਲੱਗਦਾ ਤੁਹਾਨੂੰ ਜਾਂ ਇਸ ਬੱਚੇ?
ਹਾਂਜੀ, ਉਹਨਾਂ ਨਾਲੋਂ ਬਈ ਇਹ ਥੋੜ੍ਹਾ ਜਿਹਾ ਹੈਵੀ, ਜਿਵੇਂ ਬੋਨ ਕਹਿ ਦਿੰਦੇ ਆ, ਹੈਵੀ ਬੋਨ ਸਟਰਕਚਰ ਹੈ, ਵੀ ਪੂਰਾ ਢਾਂਚਾ ਘੋੜੇ ਦਾ ਵੀ ਪੂਰਾ ਮਜ਼ਬੂਤ ਆ, ਮਜ਼ਬੂਤ ਸੁੰਬ ਸੁੰਬ ਮਜ਼ਬੂਤ ਹੈ, ਧੌਣ ਦਾ ਲੰਬਾਈ ਲੰਬੂਈ ਬਹੁਤ ਹੈ, ਵੀ ਪੂਰਾ ਪਰਫੈਕਟ ਘੋੜਾ ਬਣਿਆ ਪਿਆ ਜਿਵੇਂ 31 ਮਹੀਨੇ ਉਮਰ ਦੇ ਵਿੱਚ।
ਹੂੰ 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 ਜਿਵੇਂ ਸਮੁੰਦਰ ਵਾਲੀ ਲਾਈਨ ਦੇ ਵਿੱਚ ਡੀਲ ਡੋਲ ਖੁੱਲਾ। ਹੂੰ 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 ਠੀਕ ਹੈ ਬਾਈ।
ਹਾਂਜੀ,
ਤੇ ਸਟੱਡ ਸਰਵਿਸ ਇਹਦੀ ਹੁਣ ਤੁਸੀਂ ਓਪਨ ਕਰਦੀ?
ਸਟੱਡ ਸਰਵਿਸ ਓਪਨ ਹੈ। ਹਾਂਜੀ, ਅਤੇ ਬਾਕੀ ਇਹਦੀ ਫੀਸ ਆਪਾਂ 21,000 ਰੱਖੀ ਹੈ ਜਾਇਜ਼ ਜੀ, ਕਿ ਹਰ ਇੱਕ ਬੰਦਾ ਘੋੜੀ ਮੇਟ ਕਰਾ ਸਕਦਾ।
ਹੂੰ ਫੀਸ ਫਿਰ ਕਿੰਨੀ? ਹੂੰ ਅੱਛਾ, 21,000 ਰੁਪਈਆ ਮੀਟਿੰਗ।
ਹਾਂਜੀ, ਬਾਕੀ ਆਪਣੇ ਕੋਲ ਡਾਕਟਰਾਂ ਦੀ ਸੁਵਿਧਾ ਹੈਗੀ ਹੈ, ਕਿਉਂ ਮੁਕਤਸਰ ਸਾਰਾ ਜ਼ਿਲ੍ਹੇ ਘੋੜੀਆਂ ਦਾ ਡਾਕਟਰਾਂ ਦਾ ਹੀ ਹੈ।
ਹੂੰ ਹੂੰ
ਅਤੇ ਬਾਕੀ ਜੇ ਉਹ ਕੋਈ ਘੋੜੀ ਆਉਂਦੀ ਹੈ ਮੇਟ ਹੋਣ ਵਾਸਤੇ ਤਾਂ ਡਾਕਟਰ ਤੋਂ ਚੈੱਕ ਕਰਵਾ ਕੇ ਆਪਾਂ ਮੇਟ ਕਰਵਾ ਦਿੰਦੇ ਹਾਂ।
ਹੂੰ ਠੀਕ ਹੈ ਬਾਈ।
ਹਾਂਜੀ, ਜੇ ਕੋਈ ਘੋੜੀ ਆਪ ਚੈੱਕ ਕਰਵਾ ਕੇ ਲਿਆਵੇ ਤਾਂ ਵੀ ਆਪਾਂ ਘੋੜਾ ਛੱਡ ਦਿੰਦੇ ਹਾਂ।
ਠੀਕ ਹੈ ਜੀ। ਹੂੰ ਇੱਕ ਚੀਜ਼ ਹੋਰ ਦੇਖੀ ਹੈ ਬਾਈ, ਜਿਵੇਂ ਬੇਲ ਤਾਂ ਘੋੜੇ ਦੀ ਹੈ ਹੀ ਚੰਗੀ ਹੈ ਨਾ, ਤੇ ਬਾਕੀ ਸੁੰਬ ਸੰਬ ਬਹੁਤ ਜ਼ਿਆਦਾ ਹੈਵੀ ਆ, ਤੇ ਵੈਸੇ ਸਾਊ ਸ਼ਰੀਫ ਬਹੁਤ ਆ।
ਹਾਂਜੀ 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 ਹਾਂਜੀ,
ਸਮੁੰਦਰ ਵਾਲੀ ਲਾਈਨ ਆਪਾਂ ਦੇਖਦੇ ਹਾਂ ਬਾਈ, ਵੈਸੇ ਵੀ ਠੰਡੀ ਆ ਹਨਾ।
ਹਾਂ ਜੀ, ਸਮੁੰਦਰ ਵਾਲੀ ਲਾਈਨ ਕਰਕੇ ਬਾਕੀ ਊਂ ਧਲਿਆਰੇ 'ਤੇ ਖੜ੍ਹਾ ਰਹਿੰਦਾ, ਕੋਈ ਐ ਨਹੀਂ ਵੀ ਧਲਿਆਰੇ ਦੇ ਬਾਹਰ ਕੱਢ ਲਓ, ਕੋਈ ਦਿੱਕਤ ਨਹੀਂ ਗੀ, ਸ਼ੋਅ ਤੇ ਖੜ੍ਹਦਾ ਬਹੁਤ ਵਧੀਆ।
ਹੂੰ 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 ਠੀਕ ਹੈ ਬਾਈ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਤੋਰਦੇ ਤੂਰਦੇ ਵੀ ਤੁਸੀਂ ਦੱਸਦੇ ਸੀ ਵੀ ਡੇਲੀ ਆਪਾਂ।
ਹਾਂਜੀ, ਇਹਦਾ ਤੋਰਾ ਪਵਾਇਆ ਸੀਗਾ, ਤੋਰੇ ਦਾ ਕਰਕੇ ਫਿਰ ਤੋਰਦੇ ਘੱਟੋ ਘੱਟ 7-8 ਕਿਲੋਮੀਟਰ ਡੇਲੀ।
ਹੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਤੋਰੇ ਨੂੰ?
ਤੋਰੇ ਨੂੰ ਬਸ 1.5 ਕੁ ਮਹੀਨੇ ਹੋਏ ਸਟਾਰਟ ਕਰੇ ਨੂੰ ਤੋਰਨਾ।
ਅੱਛਾ ਜੀ। ਅੱਛਾ ਜੀ।
ਹਾਂਜੀ,
ਠੀਕ ਹੈ। ਤੇ ਹੁਣ ਫਿਰ ਡੇਲੀ ਕਰਦੇ ਹੋ ਰਾਈਡਿੰਗ?
ਹਾਂ, ਡੇਲੀ ਨਹੀਂ, ਬਸ ਸੀਜ਼ਨ ਦਾ ਕਰਕੇ ਥੋੜ੍ਹਾ ਕੋਈ 1-2 ਦਿਨ ਗੈਪ ਪਾ ਕੇ ਵੈਸੇ ਰਾਈਡ ਕਰਦੇ ਆ।
ਹੂੰ
ਰਾਈਡ ਦਾ ਬਹੁਤ ਸ਼ੌਂਕ ਹੈ, ਪਹਿਲੇ ਦਿਨੋਂ ਸ਼ੌਂਕ ਹੈ ਰਾਈਡਿੰਗ ਦਾ।
ਹੂੰ ਠੀਕ ਹੈ ਬਾਈ।
ਹਾਂਜੀ,
ਤੇ ਤੁਰਦਾ ਤਰਦਾ ਬਾਈ ਚੰਗਾ? ਕਈ ਵਾਰੀ ਐ ਹੁੰਦਾ ਵੀ ਘੋੜੇ ਜਦੋਂ ਕਈ ਦਿਨ।
ਨਹੀਂ ਬਹੁਤ ਵਧੀਆ, ਕੋਈ ਉਹਨੂੰ ਕੋਈ ਡਰਦਾ ਨਹੀਂ ਗਾ, ਕਿਸੇ ਚੀਜ਼ ਤੋਂ ਨਹੀਂ ਡਰਦਾ ਗਾ।
ਹੂੰ
ਬਾਕੀ ਖੇਤ ਗੇੜਾ ਮਾਰਨ ਵਾਸਤੇ ਬਹੁਤ ਵਧੀਆ, ਕਿਉਂ ਮੈਨੂੰ ਛੋਟੇ ਜਿਹੇ ਹੁੰਦੇ ਨੂੰ ਸ਼ੌਂਕ ਹੈ ਘੋੜੇ ਦੀ ਸਵਾਰੀ ਦਾ।
ਹੂੰ ਹੂੰ ਠੀਕ ਹੈ ਬਾਈ।
ਹਾਂਜੀ,
ਤੇ ਬਾਕੀ ਜਿਵੇਂ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੱਸਿਆ ਵੀ ਇਹਦੇ ਕੁਛ ਕੁ ਸਮੇਂ ਤੱਕ ਬੱਚੇ ਆ ਜਾਂਦੇ ਆ ਬਾਈ।
ਬਸ 20 ਦਿਨਾਂ ਤੱਕ ਇਹਦੇ ਆਪਣੇ ਬੱਚੇ ਆ ਜਾਣਗੇ।
ਪਹਿਲੀ ਘੋੜੀ nukri ਸੂਣੀ ਹੈ ਤੋਂ?
ਹਾਂ, ਨਹੀਂ, ਕਾਲੀ ਚੰਬੀ।
ਕਾਲੀ ਚੰਬੀ।
ਹਾਂਜੀ, ਇਹ ਕਰਾਈ ਵਾਲੇ ਪਿੰਡ
ਕਿਹੜੀ ਜਗ੍ਹਾ ਬਾਈ ਘੋੜੀ ਉਹ?
ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਇੱਕ ਬਾਈ ਇੱਕ ਜਸਕਰਨ, ਇਹਦਾ ਆਪਾਂ ਨਾਂ ਨਹੀਂ ਕਲੀਅਰ ਕਰਿਆ ਵਛੇਰੇ ਦਾ।
ਇਹਦਾ ਨਾਂ ਜੀ ਆਪਾਂ ਮਹਾਸਾਗਰ ਰੱਖਿਆ ਜੀ।
ਮਹਾਸਾਗਰ।
ਹਾਂਜੀ, ਮਹਾਸਾਗਰ।
ਠੀਕ ਹੈ ਬਾਈ।
ਹਾਂਜੀ
ਇੱਕ ਚੀਜ਼ ਹੋਰ ਆ ਬਾਈ, ਕੁਦਰਤੀ ਜਿਵੇਂ ਆਪਾਂ ਦੇਖਦੇ ਆਂ ਵੀ ਸਮੁੰਦਰ ਦਾ ਨਾਂ ਦੇਖੋ, ਸਮੁੰਦਰ ਆ, ਉਹਦੇ ਗਾਹਾਂ ਬੱਚਿਆਂ ਦੇ ਨਾਂ ਵੀ ਉਸ ਤਰ੍ਹਾਂ ਦੇ ਤੁਰੇ ਆਉਂਦੇ ਆ, ਜਿਵੇਂ ਕਿਸੇ ਦਾ ਪਰਬਤ ਹੋ ਗਿਆ ਇਸ ਲਾਈਨ ਦਾ, ਜਿਵੇਂ ਮਹਾਸਾਗਰ।
ਹਾਂਜੀ
ਇਹ ਕੁਦਰਤੀ ਇਹਨੂੰ ਬਖਸ਼ੀ ਆ ਉਸ ਪਾਸੇ, ਇਸ ਲਾਈਨ ਨੂੰ ਨਾਂ ਵੀ ਉਸੇ ਤਰ੍ਹਾਂ ਦੇ ਮਿਲਦੇ ਆ ਕਿਉਂਕਿ ਚੰਗਾ ਪ੍ਰੋਡਿਊਸ ਕਰ।
ਹਾਂਜੀ। ਹਰ ਇੱਕ ਬੰਦਾ ਹੀ ਵੀ ਚਾਹੁੰਦਾ ਵੀ ਆਪਣਾ ਨਾਂ ਜੁੜਦਾ ਹੀ ਨਾਮ ਰੱਖੀਏ।
ਹੂੰ
ਕਿਉਂ ਪਹਿਲਾਂ ਆਪਣੇ ਕੋਲੇ ਜਿਵੇਂ ਬੇਤਾਬ ਦੇ ਬੱਚੇ ਸੀਗੇ, ਜਿਵੇਂ ਇੱਕ ਬੱਚਾ ਆਪਣੇ ਕੋਲੇ ਸਪੈਰ ਹੋ ਗਿਆ ਸੀਗਾ 22 ਮਹੀਨਿਆਂ ਦਾ, 64 ਇੰਚ ਬੇਤਾਬ ਦਾ, ਉਹਦਾ ਨਾਂ ਅਫਤਾਬ ਰੱਖਿਆ ਸੀ।
ਹੂੰ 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 ਹੂੰ।
ਫਿਰ ਉਦੋਂ ਬਾਅਦ ਆਪਣੇ ਕੋਲੇ ਬੇਤਾਬ ਦਾ ਹੀ ਬੱਚਾ ਸੀਗਾ, ਇਸੇ ਦਾ ਹੀ ਮਹਾਸਾਗਰ ਦਾ ਭਰਾ, ਉਹਦਾ ਨਾਮ ਆਪਾਂ ਗੁਣਤਾਬ ਰੱਖਿਆ ਸੀ।
ਅੱਛਾ। ਹੂੰ।
ਗੁਣਤਾਬ ਇਸ ਟਾਈਮ ਗੁਜਰਾਤ ਹੈ।
ਠੀਕ ਹੈ ਬਾਈ। ਹੂੰ।
ਹਾਂਜੀ, ਉਹ ਫਿਰ ਨਾਂ ਕਰਕੇ ਵੀ ਉਹ ਜਿਵੇਂ ਆਪਾਂ ਪੰਜਾਬੀ 'ਚ ਸਮੁੰਦਰ ਕਹਿ ਦਿੰਦੇ ਹਾਂ, ਹਿੰਦੀ 'ਚ ਉਹ ਮਹਾਸਾਗਰ ਹੋ ਜਾਂਦਾ।
ਠੀਕ ਹੈ ਬਾਈ। ਤੇ ਜਿਵੇਂ ਹਾਂ, ਠੀਕ ਹੈ ਬਾਈ।
ਹਾਂਜੀ
ਦੋ ਤਿੰਨ ਘੋੜੀਆਂ ਤੁਹਾਡੇ ਕੋਲੇ ਵਛੇਰੀਆਂ ਚੰਗੀਆਂ ਨੇ, ਇੱਕ ਤਾਂ ਬੇਤਾਬ ਦੀ ਆ, ਹਨਾ?
ਹਾਂਜੀ, ਬੇਤਾਬ ਦੀ ਹੈ ਲਾਲੀ ਅਤੇ ਮਿੱਡੇ ਵਾਲੇ ਘੋੜੇ ਦਿਲਬਾਗ ਦੀ ਹੈ ਕਾਲੀ ਚੰਬੀ, ਕਿ ਉਹ 26 ਮਹੀਨੇ ਉਮਰ ਦੇ ਵਿੱਚ 65 ਇੰਚ ਨੂੰ ਕੱਦ ਕਰੀ ਖੜੀ ਹੈ।
ਹਾਂ। ਹੂੰ। ਠੀਕ ਹੈ ਬਾਈ।
ਹਾਂਜੀ, ਜਿਹੜੀ ਲਾਲੀ ਹੈ, ਹਾਂਜੀ, ਜਿਹੜੀ ਲਾਲੀ ਹੈ ਉਹ 66.5 ਹੈ, ਉਹਨੇ ਸਮੁੰਦਰ ਤੋਂ ਨੁਗਰੀ ਬਸ਼ੇਰੀ ਦਿੱਤੀ ਹੈ, ਹਜੇ ਚਾਰ ਦੰਦ ਲੱਗਦੀ ਹੈ।
ਇਹ ਦੋਨੇ ਭੈਣਾਂ ਨੇ ਬਾਈ? ਹੂੰ। ਠੀਕ ਹੈ ਬਾਈ।
ਹਾਂਜੀ
ਤੇ ਬਹੁਤੇ ਭਰਾ ਤਾਂ ਬਾਈ ਫਿਰ ਜਿਵੇਂ ਆ ਕੇ ਫਾਰਮ ਤੇ ਦੇਖਦੇ ਆ ਵਛੇਰੀਆਂ, ਕਹਿੰਦੇ ਹੋਣਗੇ ਵੀ ਸੇਲ ਕਰ।
ਹਾਂਜੀ, ਜਿਵੇਂ ਸ਼ੌਂਕ ਹੁੰਦਾ, ਚਲੋ ਤੁਹਾਡੇ ਚੈਨਲ ਜ਼ਰੀਏ ਆਪਾਂ ਊਂ ਤਾਂ ਨਹੀਂ ਮੇਲਿਆਂ ਮੂਲਿਆਂ ਲਿਜਾ ਸਕਦੇ ਹੈਗੇ, ਵੀ ਤੁਹਾਡੇ ਚੈਨਲ ਦੇ ਜ਼ਰੀਏ ਆਪਾਂ ਦਿਖਾ ਸਕਦੇ ਹਾਂ ਯਾਰਾਂ ਬੇਲੀਆਂ ਨੂੰ, ਵੀ ਦਿਖਾਉਣ 'ਚ ਕੋਈ ਡਰ ਵੀ ਨਹੀਂਗਾ, ਵੀ ਸੋਹਣਾ ਜਾਨਵਰ ਹਰ ਇੱਕ ਦਾ ਹੀ ਵੇਖਣ ਨੂੰ ਜੀਅ ਕਰਦਾ, ਤਾਂ ਕਰਕੇ ਆਪਾਂ ਤੁਹਾਡੇ ਚੈਨਲ ਜ਼ਰੀਏ ਹੀ ਹਾਂ ਦਿਖਾ ਦਿੱਤੇ।
ਹੂੰ ਹੂੰ ਹੂੰ। ਬਿਲਕੁਲ ਬਾਈ, ਕਿਉਂਕਿ ਆਪਾਂ ਮਿਹਨਤ ਕਰਦੇ ਆਂ ਬਾਈ ਇਹਨਾਂ ਤੇ, ਤਾਂ ਕਰਕੇ ਦਿਖਾਉਣੇ ਵੀ ਜ਼ਰੂਰੀ ਹੈ।
ਹਾਂਜੀ ਹਾਂਜੀ
ਜੋ ਮਿਹਨਤ ਕਰਕੇ ਪਤਾ ਵੀ ਲੱਗਦਾ ਰਹਿੰਦਾ ਵੀ ਕਿਹੋ ਜਿਹੇ ਜਾਨਵਰ ਕਿੱਥੇ ਕੀ ਗੱਲਬਾਤ ਦੇ ਖੜੇ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਇੰਨੇ ਨਾਲ ਜਦੋਂ ਤੁਸੀਂ ਚਿਰ ਤੋਂ ਕੰਮ ਕਰਦੇ ਆ ਤਾਂ ਅੱਜ ਪਤਾ ਲੱਗ ਜਾਂਦਾ ਭਰਾਵਾਂ ਨੂੰ, ਕਿਉਂਕਿ ਤੁਹਾਡੀ 20-22 ਸਾਲ ਦੀ ਮਿਹਨਤ ਆ ਬਾਈ, ਫਿਰ ਇੱਥੇ ਜਾ ਕੇ ਤੁਸੀਂ ਇਸ ਲੈਵਲ ਤੇ ਪਹੁੰਚੇ ਹੋ, ਹਨਾ।
ਹਾਂਜੀ ਹਾਂਜੀ, ਵੀ ਇਹ ਪਤਾ ਲੱਗ ਜਾਂਦਾ ਵੀ ਜਾਨਵਰਾਂ ਕਿੰਨੇ ਕੁ ਬਰੀਡ ਕਰੀ ਹੈ। ਹਾਂਜੀ ਹਾਂਜੀ,
ਕੋਈ ਐਂ ਤਾਂ ਹੈ ਨਹੀਂ ਵੀ ਇੱਕ ਦਿਨ ਹੋ ਜਾਂਦੀਆਂ ਨੇ ਇਹ ਚੀਜ਼ਾਂ।
ਬਾਕੀ ਆਪਣੀ ਘਰ ਦੀ ਬਰੀਡ ਹੀ ਹੈ ਤਕਰੀਬਨ ਜੀ, ਐ ਨਹੀਂ ਕੋਈ ਆਪਾਂ ਫੜ ਫੜਾ ਕੇ ਨਹੀਂ ਵੀ ਕੋਈ ਜਾਨਵਰ ਲੈ ਲਿਆ ਉਹ ਸੇਲ ਕਰ ਦਿੱਤਾ, ਅਤੇ ਬਾਕੀ ਘਰ ਦੀ ਬਰੀਡ ਹੌਲੀ ਹੌਲੀ ਤਿਆਰ ਕਰੀ ਜਾਂਦੇ, ਜਿਵੇਂ ਜਿਵੇਂ ਚੰਗੀਆਂ ਵਿੱਚੋਂ ਬਸ਼ੇਰੀਆਂ ਨਿਕਲਿਆ, ਜਿਵੇਂ ਲਾਲੀ ਹੈ ਇੱਕ ਦਾ ਨਾਮ, ਜਿਹੜੇ ਕਾਲੀ ਚੰਬੀ ਹੈ ਉਹਦਾ ਨਾਮ ਸੁੰਦਰੀ ਹੈ, ਉਹ ਦਿਲਬਾਗ ਮਿੱਡੇ ਵਾਲੇ ਦੀ ਹੈ।
ਹੂੰ ਹੂੰ। ਠੀਕ ਹੈ ਬਾਈ। ਹੂੰ ਹੂੰ ਹੂੰ। ਕਾਲੀ ਚੰਬੀ ਆ ਬਾਈ ਜਿਹੜੀ, ਇਹ ਮਿੱਡੇ ਵਾਲੇ ਦਿਲਬਾਗ ਦੀ ਆ।
ਹਾਂਜੀ, ਇਹਨਾਂ ਦੀ ਮਾਂ ਵੀ ਆਪਣੇ ਕੋਲੇ ਹੈ, 7-8 ਸਾਲ ਤੋਂ ਇਹਨਾਂ ਦੀ ਮਾਂ ਆਪਣੇ ਕੋਲੇ ਹੈ, ਉਹ ਕਾਲੀ ਚੰਬੀ ਹੈ।
ਠੀਕ ਹੈ ਬਾਈ। ਉਹ ਕਾਲੀ ਚੰਬੀ ਹੈ ਨਾ। ਠੀਕ ਹੈ ਬਾਈ।
ਉਹਨੇ ਹੁਣ ਵੀ ਆਪਣੇ ਸਿਕੰਦਰ ਘੋੜਾ ਸੀਗਾ, ਪਿੱਛੇ ਗੁਜਰਾਤ ਸੇਲ ਕਰਤਾ ਉਹ, ਉਹਦਾ ਮਗਰ ਬਸ਼ੇਰਾ ਨੁਗਰਾ 3.5 ਮਹੀਨਿਆਂ ਦਾ।
ਹੂੰ ਹੂੰ ਹੂੰ
ਬਾਕੀ ਹੁਣ ਫੇਰ ਉਹ ਸਮੁੰਦਰ ਤੋਂ ਗੱਭਣ ਹੈ।
ਹੂੰ। ਇਹ ਬਾਈ ਲਾਲੀ ਦਾ ਤੇ ਦੂਜੀ ਕਾਲੀ ਚੰਬੀ ਦਾ ਆਪਸ ਵਿੱਚ ਕਿੰਨੇ ਚਿਰ ਦਾ ਫਰਕ ਆ?
ਇਹਨਾਂ ਦਾ ਜੀ ਵਿੱਚ ਦੀ ਇੱਕ ਬਸ਼ੇਰਾ ਹੈ, ਬਸ਼ੇਰਾ ਸੀਗਾ ਵਿੱਚ ਦੀ ਇੱਕ, ਅਤੇ ਉਦੋਂ ਬਾਅਦ ਇਹ ਕਾਲੀ ਚੰਬੀ ਬਸ਼ੇਰੀ, ਬਸ਼ੇਰਾ ਸੀਗਾ ਆਪਣੇ ਕੋਲ ਹੀਰਾ ਘੋੜਾ, ਉਹਦਾ ਬਸ਼ੇਰਾ ਸੀ ਬਿੱਲਾ, ਬਿੱਲਾ ਬਸ਼ੇਰਾ, ਉਹ MP ਦੇ ਬੰਦੇ ਲੈ ਗਏ ਸੀ ਆਪਣੇ ਤੋਂ।
ਹੂੰ ਹੂੰ ਹੂੰ। ਠੀਕ ਆ। ਹੂੰ। ਇੱਕ ਚੀਜ਼ ਹੋਰ ਦੇਖੀ ਹੈ ਬਾਈ, ਦੋਨੇ ਬੱਚੀਆਂ ਨੇ ਜਿਹੜੀਆਂ ਇਹ ਲਾਲੀ ਤੇ ਦੂਜੀ ਕਾਲੀ ਜੰਬੀ ਵਛੇਰੀ, ਉਹਦਾ ਨਾਂ ਕੀ ਰੱਖਿਆ ਤੁਸੀਂ?
ਸੁੰਦਰੀ।
ਸੁੰਦਰੀ। ਦੋਨਾਂ ਦੀ ਲੈਂਥ ਬੜੀ ਆ ਬਾਈ, ਹਾਈਟ ਦੇ ਨਾਲ ਨਾਲ।
ਹਾਂਜੀ, ਲੈਂਥ ਦੇ ਨਾਲ ਹਾਈਟ ਵੀ ਹੈ, ਬਾਕੀ ਅਲੱਗ-ਅਲੱਗ ਘੋੜਿਆਂ ਦੀ।
ਇਹਦੇ ਪਿੱਛੇ ਕੀ ਕਾਰਨ ਸਮਝਦੇ ਤੁਸੀਂ? ਜਿਵੇਂ ਦੋਨੇ ਅਲੱਗ-ਅਲੱਗ ਘੋੜਿਆਂ ਦੀਆਂ ਨੇ ਦੇਖੋ।
ਬਾਕੀ ਜਿਹੜੀ ਅਸਲ ਜਿਹੜੀ ਘੋੜੀ ਜ਼ਮੀਨ ਹੈ ਕਿ ਉਹਨੇ ਅੱਜ ਤੱਕ ਜੇ 6 ਬੱਚੇ ਦਿੱਤੇ ਆਪਣੇ ਕੋਲੇ, 6 ਹੀ ਸਿਰਾ ਦਿੱਤੇ, ਐ ਨਹੀਂ ਕੋਈ ਵੀ ਛੋਟੇ ਜਿਹੇ ਕੱਦ ਦਾ ਬੱਚਾ ਦੇ ਦੇ ਜਾਂ ਕੋਈ ਕੰਨਾਂ ਦਾ ਸ਼ੌਕੀਨ ਨਾ ਹੋਵੇ, ਸਾਰੇ ਬੱਚੇ ਚੰਗੇ ਦਿੱਤੇ 6 ਦੇ 6।
ਹੂੰ ਹੂੰ ਹੂੰ। ਠੀਕ ਹੈ ਬਾਈ।
ਭਾਵੇਂ ਦੀ ਉਹਨੇ ਬਸ਼ੇਰੇ ਦਿੱਤੇ, ਉਹਨੇ ਆਪਣੇ ਕੋਲੇ 3 ਬਸ਼ੇਰੇ ਨੁਗਰੇ ਦਿੱਤੇ, ਤੇ ਇੱਕ ਕਾਲਾ ਚੰਬਾ ਬਛੇਰਾ ਦਿੱਤਾ ਸੀ ਤੇ ਦੋ ਬਛੇਰੀਆਂ ਦਿੱਤੀਆਂ, ਲਾਲੀ ਤੇ ਸੁੰਦਰੀ।
ਹੂੰ। ਹੂੰ ਹੂੰ।
ਹਾਂਜੀ।
ਠੀਕ ਹੈ ਬਾਈ। ਤੇ ਜ਼ਿਆਦੇ ਫਿਰ ਪਹਿਲਾਂ ਤੋਂ ਤੁਸੀਂ ਚੰਬੀਆਂ ਘੋੜੀਆਂ ਤੋਂ ਦੇਖੋ ਅੱਗੇ ਨਾ ਗਾਂਹ ਨੁਕਰੇ ਦਾ ਕੰਮ ਕਰ ਰਹੇ ਹੋ, ਤੇ ਮਾਰਵਾੜੀ ਵਾਲੇ ਪਾਸੇ ਵੀ ਹੈਗਾ ਰੁਝਾਨ?
ਹਾਂਜੀ, ਮਾਰਵਾੜੀ ਆਪਣੇ ਕੋਲ ਇੱਕ ਕਾਲੇ ਕਾਂਟੇ ਦੀ ਬਛੇਰੀ ਹੈਗੀ ਹੈ, ਉਹ ਆਪਾਂ ਵੀਡੀਓ ਵੀ ਉਹਦੀ ਕਰਾਈ ਹੈ, ਬਾਕੀ ਉਹ ਸੇਲ ਵੀ ਆਪਾਂ ਕਰ ਦਿਆਂਗੇ।
ਹੂੰ। ਹਾਂਜੀ ਬਾਈ। ਉਹ ਕਿੰਨੇ ਚਿਰ ਦੀ ਹੋ ਗਈ?
ਉਹਦੀ ਉਮਰ ਹੋ ਗਈ 31 ਕੁ ਮਹੀਨੇ ਉਮਰ ਆ ਉਹਦੀ, ਤੇ ਮਲਾਈ ਨੂੰ ਹੋ ਗਏ 12-13 ਦਿਨ ਰਾਜਹੰਸ ਤੋਂ।
ਹੂੰ। ਬਾਦਲਾਂ ਵਾਲੇ।
ਹਾਂਜੀ, ਬਾਕੀ ਉਹਦਾ DNA ਹਜੇ ਕਰਵਾਇਆ ਨਹੀਂਗਾ, DNA ਕਰਵਾ ਵੀ ਦੇਵਾਂਗੇ।
ਠੀਕ ਹੈ ਬਾਈ। ਹੂੰ
ਹੁਣ ਮੈਂ ਇੱਧਰ ਟੀਮ ਫਿਰਦੀ ਹੈ ਸ਼ਾਇਦ, ਮੈंने ਸੁਣਿਆ ਸੀਗਾ, ਤੇ ਉੱਥੋਂ ਆਪਾਂ DNA ਕਰਵਾ ਕੇ ਤੇ ਜਿਹੜਾ।
ਹੂੰ। ਹਾਂ, ਉਹ ਵੀ ਬਾਈ ਸ਼ੋਅ ਸ਼ੂ ਬਹੁਤ ਕਰਦੀ ਆ, ਰੰਗ ਪੱਕਾ, ਮੱਥੇ ਬਲੇਜ ਆ,
ਹਾਂਜੀ ਹਾਂਜੀ, ਪੱਕਾ ਰੰਗ ਕਾਲਾ, ਬਾਕੀ ਲੈਂਥ ਬਹੁਤ ਹੈ, ਲੈਂਥ ਹੈ, ਬਾਡੀ ਬਹੁਤ ਹੈ।
ਕੁੰਡੀ ਕਾਂਡੀ ਚੰਗੀ ਆ ਕੰਨਾਂ ਦੀ ਹਨਾ।
ਹਾਂਜੀ ਹਾਂਜੀ,
ਮੇਰਾ ਖਿਆਲ ਆ ਮੱਥੇ ਬਲੇਜ ਤੇ ਦੋ ਪੈਰ ਚਿੱਟੇ ਆ ਕਿ ਤਿੰਨ ਉਹਦੇ?
ਉਹਦੇ ਤਿੰਨ ਪੈਰ ਚਿੱਟੇ, ਮੱਥੇ ਬਲੇਜ।
ਠੀਕ ਆ ਬਾਈ।
ਹਾਂਜੀ
3 ਸਾਲ ਦੀ ਹਜੇ ਹੋਈ ਨਹੀਂ, 31 ਮਹੀਨੇ ਉਮਰ ਆ ਉਹਦੀ।
ਹਾਂ, 31 ਮਹੀਨੇ ਉਮਰ ਹੋ ਗਈ ਜੀ।
ਹਾਈਟ ਕਿੰਨੀ ਹੋਣੀ ਆ ਜਸਕਰਨ ਬਾਈ ਉਹਦੀ?
ਹਾਈਟ 61 ਪਲੱਸ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚੈੱਕ ਹਜੇ ਆਪਾਂ ਕਰਵਾਉਣੀ ਆ ਉਹ।
ਚੈੱਕ ਹੋ ਜੂਗੀ, ਬਸ ਕੋਈ 10 ਦਿਨਾਂ ਤੱਕ ਕਰਵਾ ਦਿਆਂਗੇ।
ਮੰਨ ਲਓ ਜੇ ਕੋਈ ਭਰਾ ਖਰੀਦਣਾ ਚਾਹੁੰਦਾ ਤਾਂ ਚੈੱਕ ਪਾਸ ਕਰਾ ਕੇ ਵੀ ਬਾਅਦ ਚੋਂ ਵੀ ਲੈ ਲੈਂਦੇ ਆ ਹਨਾ, ਜਾਂ ਉਸ ਹਿਸਾਬ ਨਾਲ ਸੌਦਾ ਕਰ ਲੈਣਗੇ।
ਹਾਂਜੀ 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 ਹਾਂਜੀ
ਠੀਕ ਹੈ ਬਾਈ। ਤੇ ਇੱਕ ਬਾਈ ਗੁਰਜੋਤ ਦੇ ਕੋਲੇ ਜਿਹੜੀ ਘੋੜੀ ਆਪਾਂ ਨੁਕਰੀ ਫਰਮ।
ਹਾਂਜੀ, ਗੁਰਜੋਤ ਕੋਲੇ ਇੱਕ ਆਪਣਾ ਬਿੱਲੀ ਘੋੜੀ ਹੈ ਨੁਗਰੀ, ਤੇ ਮਗਰ ਪਦਮ ਦਾ ਬਛੇਰਾ ਬਿੱਲਾ, ਤੇ ਬਾਕੀ ਹੁਣ ਉਹ ਗੱਭਣ ਕਰਵਾਈ ਹੋਈ ਹੈ, ਮੈਨੂੰ ਲੱਗਦਾ ਸ਼ਾਇਦ ਮਹੀਨਾ ਕੁ ਹੋ ਗਿਆ, ਤੇ
ਹੂੰ ਹੂੰ।
ਮਹੀਨਾ ਹੋ
ਕਨਫਰਮ ਹੋ ਜੂਗੀ
ਮਹੀਨਾ ਹੋ ਗਿਆ ਬਾਈ।
ਹਾਂਜੀ ਬਈ।
ਗੱਭਣ, ਚੈੱਕ ਹਜੇ ਤੱਕ ਕਰਵਾਈ ਨਹੀਂ ਗੀ, ਚੈੱਕ ਹੋ ਜੂਗੀ, ਉਹ ਵੀ ਆਪਾਂ ਸੇਲ ਕਰਨੀ ਹੈ ਜੀ।
ਹੂੰ। ਠੀਕ ਹੈ ਬਾਈ। ਤੇ ਬਾਈ ਹੁਣ ਗੁਰਜੋਤ ਕਿਹੜੇ ਘੋੜੇ ਤੋਂ ਮੀਟ ਕਰਾਈ ਆ ਉਹ?
ਹਾਂਜੀ,
ਉਹ ਬਾਹੂਬਲੀ ਤੋਂ ਬਈ, ਜਿਹੜਾ ਮਿੰਟੂ ਕੋਲੇ ਆ।
ਠੀਕ ਹੈ ਬਾਈ, ਠੀਕ ਹੈ ਜੀ। ਉਹ ਤੋਂ ਮੀਟ ਹੋਈ ਵੀ ਆ, ਚੈੱਕ ਕਰਵਾ ਕੇ ਤੁਸੀਂ ਦੇ ਦਿਓਗੇ?
ਹਾਂਜੀ ਹਾਂਜੀ, ਚੈੱਕ ਕਰਵਾ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਤੇ ਘੋੜੀ ਵੀ ਬਿੱਲੀ ਆ ਬਾਈ, ਬੱਚਾ ਜਿਹੜਾ ਪਦਮ ਤੋਂ ਆਇਆ ਉਹ ਵੀ ਬਿੱਲਾ ਹੀ ਆ ਦੋਨੇ ਅੱਖਾਂ ਤੋਂ ਨਾ।
ਬੱਚਾ ਵੀ ਬਿੱਲਾ ਹੈ। ਹਾਂਜੀ, ਦੋਨੇ ਅੱਖਾਂ ਦਾ।
ਪੌਰੀਆਂ ਪੂਰੀਆਂ ਦੀ ਘੋੜੀ ਸਾਫ਼ ਆ।
ਘੋੜੀ ਵੀ ਸਾਫ਼ ਹੈ ਜੀ ਤੇ ਬੱਚਾ ਵੀ ਭੌਰੀਆਂ ਦਾ ਸਾਫ਼।
ਹੂੰ। ਇਹਦੀ ਲਾਈਨ ਕਿਹੜੀ ਆ ਬਾਈ? ਮੇਰਾ ਖਿਆਲ ਆ ਸੂਰੇ ਵਾਲੀ ਲਾਈਨ ਚ।
ਇਹ ਸੂਰ ਵਾਲੀ ਲਾਈਨ ਚੋਂ ਆ ਗਈ ਜੀ ਆਪ।
ਹੂੰ।
ਘੋੜਾ ਆਪਾਂ ਨੂੰ ਪੱਕਾ ਕਨਫਰਮ ਨਹੀਂ ਹੈਗਾ ਕਿਹੜੇ।
ਠੀਕ ਹੈ ਬਾਈ।
ਹਾਂਜੀ।
ਤੇ ਇਹ ਤੋਂ ਪਹਿਲਾਂ ਵੀ ਲਏ ਆ ਤੁਸੀਂ ਬੱਚੇ ਕੋਈ?
ਇਹਦੇ ਤੋਂ ਪਹਿਲਾਂ ਆਪਣੇ ਕੋਲੇ ਤਿੰਨ ਬਛੇਰੀਆਂ ਸੀਗੀਆਂ ਜੀ, ਤੇ ਉਹ ਇੱਕ ਸਿਕੰਦਰ ਘੋੜੇ ਦੀ ਹੈ, ਉਹ ਵੀ ਬਹੁਤ ਚੰਗੀ ਹੈ।
ਹੂੰ ਹੂੰ।
ਉਹ 13 ਮਹੀਨਿਆਂ ਦੀ ਹੋ ਗਈ, 60 ਇੰਚ ਕੱਦ ਕਰਕੇ ਬਈ।
ਅੱਛਾ ਬਾਈ, ਬਾਈ ਕੋਲੇ।
ਹਾਂਜੀ, ਇੱਕ ਇਦੋਂ ਪਿਛਲੇ ਸੂਏ ਦੀ ਸੇਲ ਕਰਤੀ।
ਠੀਕ ਹੈ ਬਾਈ।
ਹਾਂਜੀ।
ਤੇ ਮੰਨ ਲਓ ਹੁਣ ਤੁਸੀਂ ਇਸ ਘੋੜੀ ਦਾ ਰਿਜ਼ਲਟ ਤਾਂ ਪਹਿਲਾਂ ਦੋ ਲੈ ਚੁੱਕੇ ਹੋ, ਤੀਜਾ ਬੱਚਾ ਆ ਹੋ ਗਿਆ ਬਾਈ।
ਹਾਂਜੀ, ਤੀਜਾ ਬੱਚਾ ਆ ਗਿਆ ਜੀ।
ਤੇ ਰਿਜ਼ਲਟ ਬਹੁਤ ਚੰਗੇ ਦਿੰਦੀ ਹੈ, ਬੱਚਾ ਵੀ ਸਾਫ਼ ਆ ਬਾਈ, ਸਪੋਰਟਲੈਸ ਹਨ, ਕਿਉਂਕਿ ਘੋੜੀ ਵੀ ਸਾਫ਼ ਆ।
ਹਾਂਜੀ ਬਾਈ, ਬੱਚਾ ਵੀ ਸਾਫ਼ ਹੈ ਜਮਾਂ, ਕੋਈ ਉੱਤੇ ਦਾਗ ਨਹੀਂ। ਹਾਂਜੀ।
ਠੀਕ ਹੈ ਬਾਈ। ਸੋ ਇਹਦੇ ਬਾਰੇ ਮੈਂ ਭਰਾਵਾਂ ਨੂੰ ਦੱਸ ਦਿਆਂ ਵੀ ਬਾਈ ਗੁਰਜੋਤ ਦੇ ਕੋਲੇ ਵੀ ਕੋਈ ਵਪਾਰ ਦਾ ਕੰਮ ਹੈ ਨਹੀਂ, ਤੇ ਤਕਰੀਬਨ 6-7 ਜਾਨਵਰਾਂ ਨੁਕਰੀਆਂ ਘੋੜੀਆਂ ਨੇ, ਸਾਰੀਆਂ ਬਰੀਡਿੰਗ ਵਾਲੀਆਂ ਹੀ ਨੇ। ਸੋ ਬਾਈ ਨਾਲ ਜਦੋਂ ਮਰਜ਼ੀ ਤੁਸੀਂ ਗੱਲਬਾਤ ਕਰ ਲਿਓ ਨੁਕਰੀ ਘੋੜੀ ਬਾਰੇ। ਬਾਕੀ ਜਸਕਰਨ ਨੇ ਜਿਹੜੀ ਉਹ ਕਾਲੇ ਕਾਂਟੇ ਵਾਲੀ ਦੱਸੀ ਆ, ਉਹਦਾ ਵਿਚਾਰ ਹੈਗਾ ਸੇਲ ਕਰਨ ਦਾ, ਉਹਦੇ ਬਾਰੇ ਵੀ ਤੁਸੀਂ ਪੁੱਛ ਲਿਓ। ਹੋਰ ਬਾਈ ਜਸਕਰਨ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ?
ਬਸ ਵਧੀਆ ਜੀ, ਚਲੋ ਥੋੜ੍ਹੇ 'ਚ।
ਤੇ ਇੱਕ ਆਪਣਾ ਤੁਸੀਂ ਕੰਟੈਕਟ ਨੰਬਰ ਸਾਂਝਾ ਕਰ ਦਿਓ ਹਨਾ।
ਹਾਂਜੀ, ਕਨੈਕਟ ਨੰਬਰ 9524600033।
ਠੀਕ ਹੈ ਬਾਈ।
ਹਾਂਜੀ,
ਤੇ ਬਾਕੀ ਪਿੰਡ ਦਾ ਜਿਵੇਂ ਤੁਸੀਂ ਦੱਸਿਆ ਵੀ ਇਹ ਆਪਣਾ।
ਪਿੰਡ ਆਪਣਾ ਲਾਲਬਈ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ ਤੋਂ 7-8 ਕਿਲੋਮੀਟਰ 'ਤੇ ਹੈ।
ਹੂੰ।
ਨੇੜੇ ਨੇੜੇ ਆਪਣੇ ਬਾਦਲ ਵੀ ਬਸ 7-8 ਕਿਲੋਮੀਟਰ ਬਾਦਲ ਹੈ।
ਬਾਦਲ ਤੋਂ ਕਿੰਨਾ ਪੈ ਜਾਂਦਾ ਬਾਈ? ਬਠਿੰਡੇ ਤੋਂ ਕਿੰਨਾ ਰਹਿ ਜਾਂਦਾ?
ਬਠਿੰਡੇ ਤੋਂ 40 ਰਹਿ ਜਾਂਦਾ ਜੀ।
40।
ਹਾਂਜੀ,
ਠੀਕ ਹੈ ਬਾਈ।
ਠੀਕ ਹੈ ਜੀ। ਤੇ ਬਾਈ ਗੁਰਜੋਤ ਵਾਲਾ ਆਪਾਂ ਨੰਬਰ ਪਾ ਜਾਂ ਤੁਸੀਂ ਵੀ ਕਰ ਲਿਓ ਹਨਾ ਗੱਲ,
ਬਸ ਉਸੇ ਨੰਬਰ 'ਤੇ ਹੀ ਕਰ ਲਾਂਗੇ ਬਾਈ, ਕੋਈ
ਕੋਈ ਗੱਲ ਨਹੀਂ।
ਇਹ 'ਤੇ ਕਰ ਲਿਓ ਹਨਾ ਜੀ ਗੱਲ, ਕਿਉਂਕਿ ਦੋ ਨੰਬਰਾਂ 'ਤੇ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਜਾਂਦੀ ਹੈ ਨਾ, ਕਿਉਂਕਿ ਸਟੱਡ ਸਰਵਿਸ ਵਾਸਤੇ ਆਪਾਂ ਘੋੜੇ ਦੇ ਵਾਸਤੇ ਜਿਹੜਾ ਨੰਬਰ ਉਹ ਵੀ ਤੁਹਾਡਾ ਹੀ ਪਾਉਣਾ, ਅਤੇ ਤਾਂ ਕਰਕੇ ਜੇ ਕੋਈ ਨੁਕਰੀ ਘੋੜੀ ਬਾਰੇ ਫੋਨ ਕਾਲ ਕਰੂ ਤਾਂ ਤੁਸੀਂ ਆਪ ਕਰ ਲਿਓ ਹਨਾ ਗੱਲਬਾਤ।
ਹਾਂਜੀ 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 ਹਾਂਜੀ
ਉਸੇ ਨੰਬਰ 'ਤੇ ਕੰਟੈਕਟ ਕਰ ਲੈਣ ਕੋਈ।
ਹਾਂ ਹਾਂ ਬਾਈ, ਬਿਲਕੁਲ ਬਿਲਕੁਲ ਬਾਈ। ਅਤੇ ਬਾਈ ਕੀਮਤ ਜਿਵੇਂ ਉੱਧਰਲੇ ਪਾਸੇ ਤੁਹਾਡੇ ਛੋਟੇ ਭਰਾ ਬੈਠੇ ਆ, ਬਾਈ ਨੂੰ ਵੀ ਬੜਾ ਸ਼ੌਂਕ ਆ ਹਨਾ, ਮੇਲਿਆਂ ਮੰਡੀਆਂ 'ਤੇ ਮਿਲਦੇ ਰਹਿੰਦੇ ਆ ਬਾਈ ਨੂੰ।
ਹਾਂਜੀ ਹਾਂਜੀ। ਮੇਲਿਆਂ ਮੂਲਿਆਂ 'ਤੇ ਹਾਂਜੀ, ਕੁਲਜਿੰਦਰ ਹੈ ਪੱਕਾ ਨਾਮ, ਕੀਮਤ ਕਹਿ ਦਿੰਦੇ ਉਹ ਆਪਾਂ ਕੱਚਾ ਨਾਮ।
ਠੀਕ ਹੈ ਬਾਈ,
ਅਤੇ ਮੇਲਿਆਂ 'ਤੇ ਫਿਰ ਇਹ ਜਾਂਦੇ ਰਹਿੰਦੇ ਆ ਨਾਲ ਹੀ ਮੇਲੇ ਮੂਲੇ।
ਠੀਕ ਹੈ ਬਾਈ। ਅਤੇ ਬਾਈ ਗੁਰਿੰਦਰ ਬਾਰੇ ਵੀ ਦੱਸ ਦਿਓ ਜਿਵੇਂ ਵੈਸੇ
ਹਾਂਜੀ, ਗੁਰਿੰਦਰਪਾਲ ਇਹ ਜੀ ਆਪਣਾ ਮਾਨ ਸਾਹਿਬ ਦੇ ਬੇਟੇ ਹੈ, ਅਵਤਾਰ ਮਾਨ ਲਾਲ ਬਾਈ।
ਅਵਤਾਰ ਸਿੰਘ ਮਾਨ ਬਾਈ। ਹਾਂਜੀ ਬਾਈ, ਠੀਕ ਹੈ।
ਇਹਨਾਂ ਕੋਲ ਵੀ ਚਾਰ ਜਾਨਵਰ ਨੁਗਰੇ ਰੱਖੇ ਵੇ।
ਉਹ ਤੁਹਾਡੇ ਮੰਨ ਲਓ ਚਾਚਾ ਜੀ ਨੇ?
ਹਾਂਜੀ ਹਾਂਜੀ, ਤਾਇਆ ਜੀ ਹੈ।
ਠੀਕ, ਤਾਇਆ ਜੀ।
ਹਾਂਜੀ
ਹਾਂ, ਆਪਾਂ ਪਿੱਛੇ ਮੰਨ ਲਓ ਇੱਕ ਵੀਡੀਓ ਕੀਤੀ ਸੀ, ਉਹਦੇ ਆਪਾਂ ਇਕੱਠੇ ਹੋਏ ਸੀ, ਉਹਨਾਂ ਨਾਲ ਵੀ ਮਿਲੇ ਸੀ ਹਨਾ।
ਹਾਂਜੀ ਹਾਂਜੀ ਹਾਂਜੀ
ਅਤੇ ਇੱਧਰ ਤੁਹਾਡੇ ਬੇਟੇ ਨੂੰ ਵੀ ਬੜਾ ਸ਼ੌਂਕ ਆ ਬਾਈ, ਇਹਨੇ ਵੀ ਅੱਜ ਫੋਟੋਆਂ ਫੋਟੋਆਂ ਕਰਾਈਆਂ ਹਨਾ, ਗਾਂ ਪੀੜ੍ਹੀ 'ਚ ਅੱਗੇ ਹਨਾ ਤੁਰਿਆ ਆਉਂਦਾ ਕੰਮ।
ਹਾਂਜੀ ਹਾਂਜੀ, ਇਹਨੂੰ ਵੀ ਪੂਰਾ ਸ਼ੌਂਕ ਹੈ ਜੀ। ਬਾਕੀ ਮੈਂ ਜੋ ਘੋੜਾ ਬਾਹਰੋਂ ਤੋਰ ਕੇ ਲਿਆਵਾਂ, ਫਿਰ ਇਹਨੇ ਕੋਈ ਇੱਕ ਅੱਧਾ ਝੂਟਾ ਤਾਂ ਲੈਣਾ ਹੀ ਫਿਰ।
ਹੂੰ ਹੂੰ ਹੂੰ। ਅੱਜ ਵੀ ਬਾਈ ਇਹ ਉਹਨਾਂ ਚਿਰ ਡਿੱਕੀ ਗਿਆ, ਦੇਖੋ ਅੱਜ ਜਿੰਨਾ ਚਿਰ ਆਪਾਂ ਵੀਡੀਓ ਕਰਾਉਂਦੇ ਰਹੇ ਉਹਨਾਂ ਚਿਰ ਕੋਲੇ ਫਿਰਦਾ ਰਿਹਾ, ਇਹਨੇ ਹੈਲਪ ਵੀ ਕਰਾਈ ਹੈ ਨਾਲ ਵੀਡੀਓ ਕਰਾਉਂਦੇ, ਮੱਥਾ ਮੁੱਥਾ ਮਾਰੀ ਗਿਆ।
ਹਾਂਜੀ ਹਾਂਜੀ ਹਾਂ, ਨਾਲ ਹੀ ਰਹਿੰਦਾ ਉਹਨਾਂ ਟਾਈਮ, ਹਾਂ, ਪਾਣੀ ਪੂਣੀ ਫੜਾਉਂਦਾ ਫਿਰ।
ਅਤੇ ਬਾਅਦ ਦੇ ਵਿੱਚ ਆਪਾਂ ਅਖੀਰ 'ਤੇ ਇਹਨੂੰ ਚਾਂਸ ਦੇ ਹੀ ਦਿੱਤਾ ਫੋਟੋਆਂ ਫੋਟੋਆਂ ਕਰਾਉਣ ਨੂੰ।
ਹਾਂ ਹਾਂ ਜੀ, ਫਿਰ ਇੱਕ ਫੋਟੋ ਕਰਵਾਤੀ ਇਹਦੀ। ਬਾਕੀ ਨੌਲੇਜ ਰੱਖਦਾ ਘੋੜੀਆਂ ਬਾਰੇ, ਨਾਮ ਜਿਵੇਂ ਕਿਉਂ ਆਪਣੇ ਕੋਲ 9 ਜਾਨਵਰ ਹੁਣ ਇਸ ਟਾਈਮ ਘਰੇ ਹੈ, ਵੀ ਤਕਰੀਬਨ ਸਾਰਿਆਂ ਦੇ ਨਾਮ ਯਾਦ ਹੈ ਵੀ ਕਿਹੜੇ ਘੋੜੇ ਦਾ ਬੱਚਾ ਹੈ ਜਾਂ ਕਿਹੜੀ ਘੋੜੀ ਕੀ ਨਾਂ ਹੈ।
ਬਿਲਕੁਲ। ਹਾਂ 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 ਹਾਂ, ਸਾਨੂੰ ਵੀ ਦੱਸੀ ਜਾਂਦਾ ਸੀ ਵੀ ਆਹ ਇਹਦਾ, ਇਹ ਆ ਇਹਦਾ।
ਹਾਂਜੀ ਹਾਂਜੀ ਹਾਂਜੀ, ਇਹ ਰੱਖਦਾ ਥੋੜ੍ਹਾ ਇੰਟਰਸਟ।
ਠੀਕ ਹੈ। ਹਾਂਜੀ ਹਾਂਜੀ ਬਾਈ। ਸੋ ਦੋਸਤੋ, ਬਾਈ ਜਸਕਰਨ ਨੇ ਜਿਵੇਂ ਮਹਾਸਾਗਰ ਦੀ ਸਟੱਡ ਸਰਵਿਸ ਬਾਰੇ ਵੀ ਸਾਰੀ ਗੱਲਬਾਤ ਕਲੀਅਰ ਕਰਤੀ, ਕੁਛ ਕੁ ਟਾਈਮ ਤੱਕ ਇਹਦੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਆ ਜਾਣੇ ਆ। 21,000 ਰੁਪਈਆ ਬਾਈ, 21,000 ਰੁਪਈਆ ਮੀਟਿੰਗ ਫੀਸ ਬਾਈ ਨੇ ਇਹਦੀ ਰੱਖੀ ਆ।
ਹਾਂਜੀ, 21,000 ਰੁਪਈਆ ਜੀ।
ਸੋ ਜਦੋਂ ਮਰਜ਼ੀ ਤੁਸੀਂ ਬਾਈ ਨੂੰ ਫੋਨ ਲਾ ਲਿਓ ਸਟੱਡ ਸਰਵਿਸ ਲੈਣ ਵਾਸਤੇ। ਬਾਕੀ ਦੋ ਘੋੜੀਆਂ ਆਪਾਂ ਤੁਹਾਨੂੰ ਸੇਲ ਵਾਲੀਆਂ, ਇੱਕ ਮਾਰਵਾੜੀ ਵਛੇਰੀ ਸੇਲ ਵਾਲੀ ਕਾਲੇ ਕਾਂਟੇ ਦੀ ਆ ਜਿਹੜੀ, ਤੇ ਇੱਕ ਨੁਕਰੀ ਘੋੜੀ ਜਿਹੜੀ ਬਾਈ ਗੁਰਜੋਤ ਦੇ ਕੋਲੇ ਆ, ਜਿਹਦੇ ਮਗਰ ਪਦਮ ਦਾ ਵਛੇਰਾ, ਉਹ ਦੋ ਜਾਨਵਰ ਸੇਲ ਵਾਲੇ ਆ। ਬਾਕੀ ਜਿਹੜੇ ਹੋਰ ਜਾਨਵਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਚਾਹੇ ਉਹ ਬੇਤਾਬ ਵਾਲੀ ਵਛੇਰੀ ਆ ਤੇ ਚਾਹੇ ਮਿੱਡੇ ਵਾਲੇ ਦਿਲਬਾਗ ਦੀ ਜਿਹੜੀ ਉਹ ਕਾਲੀ ਚੰਬੀ ਵਛੇਰੀ ਆ, ਉਹ ਦੋਨੇ ਸੇਲ ਨਹੀਂ ਹੈਗੀਆਂ, ਤੇ ਨਾ ਹੀ ਕੋਈ ਜਿਹੜੀ ਘੋੜੇ ਦੀ ਮਾਂ ਦਿਖਾਈ ਆ ਉਹ ਕੋਈ ਜਾਨਵਰ ਹੋਰ ਕੋਈ ਸੇਲ ਨਹੀਂ। ਕਈ ਵਾਰ ਕੀ ਹੁੰਦਾ ਭਰਾ ਵੀਡੀਓ ਦੇਖ ਕੇ ਫੋਨ ਵੈਸੇ ਹੀ ਕਰਨ ਲੱਗ ਜਾਂਦੇ ਆ ਵੀ ਬਾਈ ਆਹ ਵੇਚਣਾ ਜਾਂ ਤੁਸੀਂ ਆਹ ਵੇਚਣਾ। ਸੋ ਜਿਹੜੇ ਦੋ ਜਾਨਵਰ ਵੇਚਣੇ ਆ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਤਾ, ਸਿਰਫ ਉਹਨਾਂ ਬਾਰੇ ਹੀ ਤੁਸੀਂ ਫੋਨ ਲਾਇਓ, ਹੋਰ ਕਿਸੇ ਬਾਰੇ ਕੋਈ ਵੇਚਣ ਦੀ ਗੱਲਬਾਤ ਨਾ ਕਰਿਓ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।